Ne i të ledi Ta ka e i

ਮੈਂ ਇੱਥੇ ਤੇ ਸੀਰ ਨੇ ਕਰਨੀ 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 ਲੈ ਮੇਰੇ ਕੋਲ ਅਣੀ ਮਾਈਕ ਮੀਟ ਹੈ ਤੁਸੀਂ ਸੰਢ ਕਰ ਦੋਗੇ ਯਾਰ ਆਪ ਨੂੰ ਭਾਈ ਆ ਜੇ ਅੱਗੇ ਆ ਜਾਓ ਬੱਚਾ 10 75 ਪਾਉਂਦੀ ਹੈ ਵਾਪਸ ਦਾ ਨਾਮ ਆਓ ਜੀ ਅੱਗੇ ਜਿਹੜੀ ਬਿਚਾਰੀ ਆਓ ਤੇ ਕੋਈ ਗੱਲ ਕਰ ਸਕਦੇ ਆਪ ਸਰਦੋ ਕੋਈ ਵਾਰੀ ਜਿਹੜੀ ਜੀ ਸਾਹਿਬ ਜਿੰਮੇ ਕੋਈ ਮੁਸ਼ਕਿਲ ਹੋਵੇ ਜੀ ਉਹਨਾਂ ਨੇ ਗੱਲ ਕਰੋ ਬਿਸ਼ਾਲ ਜੀ ਦੇ ਨਾਲ ਠੀਕ ਹੈ ਜੀ ਬਗਲੀ ਜੀ ਇਹ ਅਪਰੋਚ ਸੀਟੀ ਸਾਹਿਬ ਨੂੰ ਅੱਜ ਕਰ ਦੇਣਗੇ ਇਕ ਤੋਂ ਬੋਧ ਅਡੀਸ਼ਨਲ ਚਾਰਜ ਚਾਰ ਰੀਟਾ ਮਹਿੰਗਾ ਚਾਰ ਜੀ ਆਮ ਕਰੇ ਖੜੇ ਆ ਤਾਂ ਰੋਕ ਜੀ ਚਾਰ ਜੀ ਠੀਕ ਹੈ ਜੀ ਮਸਲਾ ਆਪਣਾ ਗੱਡੀ ਲੈ ਕੇ ਚੜਜੂਗੀ ਪਲੀਏ ਤੋਂ ਲਾਪਾਂ ਨੂੰ ਆਪੇ ਨਾ ਕੋਈ ਮੰਗ ਰਿਹਾ ਇਹ ਆ 70 ਦਿਨਾਂ ਤੋਂ ਕੁਲ ਸਫਸਤਾ ਕੋ ਟਾਈਮ ਲਿਆ ਵਾ ਔਰ ਐਸਪੀ ਸਾਹਿਬ ਨੇ ਸਾਨੂੰ ਅਸ਼ਵਾਸਨ ਦਵਾਇਆ ਵਾ ਕਿ 10 ਦਿਨ ਦੇ ਅੰਦਰ ਅੰਦਰ ਆਪਾਂ ਵੱਧ ਟਾਈਮ ਲਿਆ ਵਾ ਆਪਾਂ 2-4 ਦਿਨਾਂ ਦੇ ਵਿੱਚ ਇਹ ਮਸਲਾ ਹੱਲ ਕਰ ਦਾਂਗੇ ਤੇ 10 ਦਿਨ ਦੇ ਅੰਦਰ ਅੰਦਰ ਬੰਦਾ ਰੈਸਟ ਹੋ ਜੇਗਾ ਉਸ ਤੋਂ ਪਹਿਲਾਂ ਡੀਐਸਪੀ ਸਾਹਿਬ ਨੇ ਦਸਿਆ ਗਬਰ ਸਾਹਿਬ ਨੇ ਐਲਮੁਗਾਦ ਲੈ ਲਿਆ ਔਰ ਆਪਾਂ ਵਿਸ਼ਵਾਸ ਕਰਦੇ ਹਾਂ ਇਹਨਾਂ ਦੇ ਕਿ ਦੁਬਾਰਾ ਸਾਡੇ ਅਸੀਂ ਸਮਾਜ ਵਾਸਤੇ ਜਿਹੜਾ ਹੈ ਇੰਨਾ ਵੱਡਾ ਦੁੱਖ ਬਈ ਕੰਮ ਹੋਇਆ ਵਾ ਜਿਹੜੇ ਸਾਡੇ ਬਾਪ ਦੇ ਸਮਾਨ ਸੁਨੀਲ ਕੁਮਾਰ ਜੀ ਜਿਹੜੀ ਸੁਸਾਈਡ ਕੀਤੀ ਆ ਉਹਦਾ ਸਾਨੂੰ ਪੁਲਿਸ ਪ੍ਰਸ਼ਾਸਨ ਮਲੋਂ ਇਨਸਾਫ ਮਿਲੇਗਾ ਜੀ ਜੈ ਭੀਮ ਜੈ ਸਭਿਧਾਨ ਮੈਂ ਮਕੇਸ਼ ਮਲੋਤਰਾ ਜਿ ਤਰ੍ਹਾਂ ਕਿ ਅੱਜ ਸਾਰਿਆਂ ਨੂੰ ਪਤਾ ਹੈ ਕਿ ਇੱਥੇ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਵੱਲੋਂ ਧਰਨਾ ਲਾਇਆ ਗਿਆ ਹੈ ਪ੍ਰੈਜ਼ੀਡੈਂਟ ਟੋਨੀ ਗਿੱਲ ਜੀ ਜਿਨ੍ਹਾਂ ਦੇ ਵੱਲੋਂ ਅੱਜ ਧਰਨਾ ਲਾਇਆ ਗਿਆ 3 ਮਹੀਨੇ ਹੋ ਗਏ ਆ ਅਛੇ ਭੱਟੀ ਜੀ ਨੂੰ ਇਨਸਾਫ ਨਹੀਂ ਮਿਲਦਾ ਪਿਆ ਅਸੀਂ ਵੀ ਦੋ ਤਿੰਨ ਵਾਰੀ ਆਏ ਆ ਤੁਹਾਡੇ ਨਾਲ ਕੋਈ ਮੈਡਮ ਨੇ ਕੋਈ ਸਾਨੂੰ ਵਿਸ਼ਵਾਸ ਨਹੀਂ ਦਿਵਾਇਆ ਕਿ ਇਹ ਬੰਦੇ ਜਿਹੜੇ ਰੋਪੀ ਆ ਉਹਨਾਂ ਨੂੰ ਚੁੱਕਾਂਗੇ ਪਰ ਸਾਨੂੰ ਸਾਡੇ ਸਮਾਜ ਨਾਲ ਪਤਾ ਨਹੀਂ ਕਿਉਂ ਹਰ ਵਾਰੀ ਤਕਾ ਹੁੰਦਾ ਤੇ ਜਿਸ ਤਰ੍ਹਾਂ ਵੀ ਸਾਨੂੰ ਸੜਕ ਦੇ ਉੱਤੇ ਕੇ ਫੈਸਲੇ ਲੈਣੇ ਪੈਂਦੇ ਇਹ ਕਿਉਂ ਕਰਦੇ ਆ ਇਸ ਤਰ੍ਹਾਂ ਦਾ ਮਸਲਾ ਸਾਨੂੰ ਪਤਾ ਨਹੀਂ ਲੱਗਾ ਪ੍ਰਸ਼ਾਸਨਾਂ ਦੇ ਨਾਲ ਕਿਉਂ ਦੂਜੇ ਨੀਚ ਰਹਾਦਾ ਵਾ ਹਾਂ ਅੱਜ ਸੜਕ ਤੇ ਉੱਤਰੇ ਆ ਤੇ ਇਹਨਾਂ ਨੇ ਸਾਨੂੰ ਆਸ਼ਵਾਸ਼ਣ ਦਿਵਾਇਆ ਵਾ ਕਿ 4 ਤੋਂ 5 ਦਿਨ ਦੇ ਵਿੱਚ ਵਿੱਚ ਜਿਹੜਾ ਨਾ ਤੁਹਾਨੂੰ ਇਨਸਾਫ ਮਿਲੇਗਾ ਜੇ ਤੇ 4 ਤੋਂ 5 ਦਿਨ ਦੇ ਵਿੱਚ ਇਨਸਾਫ ਮਿਲਦਾ ਏ ਤੇ ਠੀਕ ਆ ਨਹੀਂ ਤੇ ਵੱਡੇ ਪੱਤਰ ਤੇ ਭੰਡਾਰੀ ਪੁਲ ਦੇ ਉੱਤੇ ਧਰਨਾ ਲੱਗਾ ਜਾਏਗਾ ਉਹ ਫਿਰ ਆਪਾਂ ਕਿਹਦੇ ਨਹੀਂ ਸੁਣਾਗੇ ਫਿਰ ਦੇਖਾਂਗੇ ਕਿਸ ਤਰ੍ਹਾਂ ਅੱਗੇ ਦੀ ਕਾਰਵਾਈ ਕਿੱਦਾਂ ਕੁ ਹੋਣੀ ਆ ਉਹ ਅੱਗੇ ਦੇਖਾਂਗੇ ਅੱਛਾ ਜੀ ਜੈ ਵਾਲਮੀਕੀ ਜੀ ਜਿਹੜਾ ਪਿਤਾ ਜੀ ਦੀ ਡੈਥ ਹੋਈ ਸੀ ਹੁਣ ਤੱਕ ਕੋਈ ਕਾਰਵਾਈ ਨਹੀਂ ਪੁਲਿਸ ਵੱਲੋਂ ਕੀਤੀ ਗਈ ਅੱਛਾ ਕੀ ਜਿਹੜਾ ਪੁਲਿਸ ਵੱਲੋਂ ਗੱਲਬਾਤ ਕੀ ਹੋਈ ਆ ਜੈ ਵਾਲਮੀਕੀ ਜੀ ਅੱਜ ਗੇੜ ਕੇ ਮੈਂ ਆਪਣਾ ਐਸਪੀ ਸਾਹਿਬ ਆਇਆ ਸੁਆਸ਼ਣ ਦੇ ਕੇ ਗਏ ਆ ਕਿ ਤੁਹਾਨੂੰ 10 ਦਿਨ ਦੇ ਵਿੱਚ ਵਿੱਚ ਰੈਸਟ ਕਰ ਦਾਂਗੇ ਪਰ ਆਪਾਂ ਉਹਨਾਂ ਦੀ ਕੋਈ ਗੱਲ ਨਹੀਂ ਮੰਨੀ ਆਪਾਂ ਕਿ 5 ਦਿਨ ਦੇ ਸਾਨੂੰ ਆਪਾਂ ਤੁਸੀਂ 5 ਦਿਨ ਦਾ ਸਾਨੂੰ ਆਪਾਂ ਟਾਈਮ ਦੇ ਤਾਂ ਉਹਨਾਂ ਨੂੰ ਅਗਰ ਨਹੀਂ ਰੈਸਟ ਕਰਦੇ ਆਪਾਂ ਭੰਡਾਰੀ ਬੋਲ ਕੇ ਰੰਗ ਜਾਂਦਾ 2.5 ਮਹੀਨੇ ਹੋ ਚੁੱਕੇ ਆ ਕੀ ਕਾਰਨ ਹੈ ਕਿ ਹੁਣ ਤੱਕ ਇਨਸਾਫ ਨਹੀਂ ਮਿਲਿਆ ਕੋਈ ਪੁਲਿਸ ਨਹੀਂ ਮਿਲੀ ਵੇਖੋ ਜੀ ਇਹ ਤੇ ਸੁਰਤ ਤੁਹਾਨੂੰ ਪਤਾ ਵਾਲਮੀ ਕਿਸ ਮਾਇਨੇ ਦਾ ਕਹ ਹੁੰਦਾ ਆ ਯਾ ਠੀਕ ਹੈ ਕੀ ਆ ਪ੍ਰਸ਼ਾਸਨ ਦੀ ਰਲੀ ਮਿਲੀ ਭੁਗਤਾ ਪਤਾ ਨਹੀਂ ਕਿ ਐਸਐਚਓ ਮੈਡਮ ਨੂੰ ਮਿੱਠਾ ਆ ਜਿਹੜਾ 2-3 ਮਹੀਨੇ ਹੋ ਗਏ ਹੈ ਅੱਜ ਹ ਦੋਸ਼ੀ ਚੁੱਕੇ ਨਹੀਂ ਲੈਂਦਾ ਇਹ ਤੇ ਪ੍ਰਸ਼ਾਸਨ ਦੇ ਆਂਦਾ ਕਿਉਂ ਨਹੀਂ ਚੁੱਕੇ ਲੈਂਦਾ ਜਿਹੜਾ ਹੁਣ ਟਾਈਮ ਦਿੱਤਾ ਕਿ ਐਸਪੀ ਸਾਹਿਬ ਵੱਲੋਂ ਮਗਰ ਫੇਰ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਉਸ ਤੋਂ ਅਗਲਾ ਜਿਹੜਾ ਵਾਲਮੀਕੀ ਭਾਈ ਵਿਚਾਰੇ ਦਾ ਕੀ ਦੇਖੋ ਜੀ ਆ ਹੁਣ ਜੇ ਅਗਰ ਨਹੀਂ ਅਰੈਸਟ ਹੋਏਗਾ ਅੱਗੇ ਭੰਡਾਰੀ ਪੁਲ ਤੇ ਬਹੁਤ ਹੀ ਵੱਡੇ ਪੱਤਰ ਤੇ ਆਪਾਂ ਤਾਂ ਨਾ ਲਾਵਾਂਗੇ ਜੀ ਨਾ ਲਾਵਾਂਗੇ ਸ਼ਬਦ ਆਇਆ ਵਾ ਐਸਪੀ ਸਾਹਿਬ ਨੇ ਵਿਸ਼ਵਾਦ ਦਵਾਇਆ ਵਾ 10 ਦਿਨ ਦਾ ਟਾਈਮ ਲੱਗਦਾ ਸਮਾਜ ਵੱਲੋਂ 5 ਦਿਨ ਦਾ ਟਾਈਮ ਹੈ ਪ੍ਰਸ਼ਾਸਨ ਨੂੰ ਨਹੀਂ ਤੇ ਇਹ ਤੋਂ ਵੀ ਕਿੱਥਾ ਸੰਘਰਸ਼ ਹੋਊਗਾ ਕਿਉਂਕਿ 3 ਮਹੀਨੇ ਪਹਿਲਾਂ ਹੀ ਹੋ ਗਿਆ ਐਸਐਚਓ ਦੀ ਨਲਾਕੀ ਕਰਕੇ 3 ਮਹੀਨੇ ਸਾਲੋਂ ਸਮਾਜ ਨੂੰ ਸੜਕਾਂ ਤੇ ਆਣਾ ਪਿਆ ਵਾ ਤੇ ਮੈਂ ਅਪੀਲ ਕਰਦਾ ਪ੍ਰਸ਼ਾਸਨ ਨੂੰ ਦੁਬਾਰਾ ਖਾਸ ਕਰਕੇ ਸੀਪੀ ਸਾਹਿਬ ਨੂੰ ਕਿ ਸੀਪੀ ਸਾਹਿਬ ਪ੍ਰਸ਼ਾਸਨ ਨੂੰ ਸੁਧਾਰ ਲਓ ਵਾਲਮੀਕੀ ਸਮਾਜ ਦੀ ਜਿੱਥੇ ਵੀ ਜਥੇਬੰਦੀਆਂ ਠਾਣੇ ਦੇ ਜਲਦੀਆਂ ਇਹਨਾਂ ਦਾ ਵੇਅ ਆ ਟਾਕਿੰਗ ਬੜੀ ਮਾੜੀ ਆ ਤੇ ਆਪਾਂ ਹਮੇਸ਼ਾ ਹੀ ਪ੍ਰਸ਼ਾਸਨ ਨਾਲ ਕੰ ਮੋਡੈਲਾ ਮੋਡਾ ਮਲਾ ਕੇ ਚੱਲੀਦਾ ਵਾ ਪਰ ਪ੍ਰਸ਼ਾਸਨ ਜਦੋਂ ਸਾਡੇ ਪਰਿਵਾਰਾਂ ਜੇ ਕੋਈ ਰੋਲਾ ਪੈਂਦਾ ਵਾ ਤਾਂ ਪ੍ਰਸ਼ਾਸਨ ਕੰਨੀ ਖਸਕਾਂਦਾ ਵਾ ਤੇ ਇਸ ਵਾਰ ਅਸੀਂ 5 ਦਿਨਾਂ ਦਾ ਟਾਈਮ ਦਿੱਤਾ ਹੈ ਲੈ ਦੇ ਛੇਨੇ ਦਿਨਾਂ ਅਸੀਂ ਭੰਡਾਰੀ ਪੋਲ ਤੇ ਚੱਕਾ ਜਾਮ ਕਰਾਂਗੇ ਜਿਹੜਾ ਹੁਣ ਆਈਓ ਅਫਸਰ ਐਸਪੀ ਸਾਹਿਬ ਵੱਲੋਂ ਕੋਣ ਚੇਜ਼ ਕੀਤੇ ਗਏ ਡਿਪਟੀ ਡਿਪਟੀ ਸਾਹਿਬ ਨੂੰ ਇਹਨਾਂ ਨੇ ਕੇਸ ਦਿੱਤਾ ਵਾ ਉਹਨਾਂ ਨੇ ਵਿਸ਼ਵਾਦ ਦਵਾਇਆ ਕਿ ਮੈਨੂੰ 10 ਦਿਨਾਂ ਦਾ ਟਾਈਮ ਦੋ ਪਾਰ ਸਮਾਜ ਵੱਲੋਂ 5 ਦਿਨ ਦਾ ਟਾਈਮ ਹੈ ਜੇ ਇਹ ਕਾਰਵਾਈ ਨਾ ਹੋਈ ਤਾਂ ਆਉਣ ਵਾਲਾ ਸਮਾਂ ਇਹਦੇ ਤੋਂ ਵੀ ਵੱਡਾ ਤਿੱਖਾ ਸੰਘਰਸ਼ ਕੀਤਾ ਜਾਏਗਾ ਜੈਵਾਲਮਿਕੀ ਜੈਪੀ ਜੈਵਾਲਮਿਕੀ ਜੈਪੀ ਜੈਵਾਲਮਿਕੀ ਜੈ ਭਿੰਦੀ ਮੈਂ ਕਰਨ ਕੰਨਾ ਜੀ ਦਲੀ ਸੁਰੱਖਿਆ ਸੈਨਾ ਭਗਵਾਨ ਵਾਲਮੀਕੀ ਸਮਾਜ ਦੇ ਤੋਂ ਐਸਸੀ ਬੀਸੀ ਦਾ ਪੰਜਾਬ ਚੇਅਰਮੈਨ ਹਾਂ ਜਿਹੜੇ ਨਾਲ ਦੇ ਪਿੱਛਾ ਜੀ ਨੂੰ ਜਿਹੜਾ ਸਪੋਰਟ ਚਾਹੀਦਾ ਸਾਹਿਬ ਨਹੀਂ ਮਿਲ ਰਿਹਾ ਪ੍ਰਦਰਸ਼ਨ ਚ ਕੀ ਪੁਲਿਸ ਵੱਲੋਂ ਦੇਖੋ ਜੀ ਜਿਹੜਾ 2.5 ਮਹੀਨੇ ਪਹਿਲੇ ਸਾਡੇ ਛੋਟੇ ਵੀਰ ਰਖਸ਼ੇ ਭੱਟੀ ਜੀ ਜਿਹੜੇ ਟਰਸਟ ਧੂਣਾ ਸਾਹਿਬ ਤੋਂ ਜ਼ਿਲ੍ਹਾ ਚੇਅਰਮੈਨ ਆ ਉਹਨਾਂ ਨੇ ਹਮੇਸ਼ਾ ਹੀ ਸਮਾਜ ਵਾਸਤੇ ਕਾਫੀ ਜਗ੍ਹਾ ਤੇ ਜਾ ਕੇ ਐਕਟੀਵਿਟੀ ਕੀਤੀ ਆ ਵਾਲਮੀਕੀ ਸਮਾਜ ਵੱਲੋਂ ਔਰ ਉਹਨਾਂ ਦੇ ਡੈਡੀ ਨੇ ਜੋ ਨੀਲ ਭੱਟੀ ਜੀ ਨੇ ਸੁਸਾਇਡ ਕੀਤਾ ਸੀ ਅਰਜੁਨ ਸੂਰੀ ਨੇ ਜੋ ਉਹਨਾਂ ਨੂੰ ਧਮਕਾਇਆ ਸੀ ਉਹਦੇ ਸਬੰਧ ਚ ਅੱਜ ਐਸਪੀ ਸਾਹਿਬ ਦੇ ਨਾਲ ਸਾਡੀ ਮੁਲਾਕਾਤ ਹੋਈ ਆ 2.5 ਮਹੀਨੇ ਹੋ ਗਏ ਸਾਨੂੰ ਕਲਪਰੀ ਔਰ ਅੱਜ ਉਹਨਾਂ ਨੇ ਸਾਨੂੰ ਇਹ ਵਿਸ਼ਵਾਸਨ ਦਿਵਾਇਆ ਵਾ ਕਿ 10 ਦਿਨ ਦੇ ਵਿੱਚ ਆਪਾਂ ਉਹ ਦੋਸ਼ੀਆਂ ਨੂੰ 10 ਦਿਨ ਦੇ ਵਿੱਚ ਗ੍ਰਿਫਤਾਰ ਕਰਾਂਗੇ ਲੇਕਿਨ ਅਸੀਂ ਇਹ ਗੱਲ ਨੂੰ ਨਹੀਂ ਮੰਨਦੇ ਕਿਉਂਕਿ ਸਾਨੂੰ 5 ਦਿਨ ਦੇ ਵਿੱਚ ਉਹ ਦੋਸ਼ੀ ਚਾਹੀਦੇ ਆ ਅਗਰ 5 ਦਿਨਾਂ ਦੇ ਵਿੱਚ ਉਹ ਦੋਸ਼ੀ ਨਾ ਗ੍ਰਿਫਤਾਰ ਹੋਏ ਅਸੀਂ ਇਸ ਤੋਂ ਵੀ ਵੱਡਾ ਵੱਡੇ ਪਲੇਟਫਾਰਮ ਤੇ ਆ ਕੇ ਵੱਡਾ ਸੰਘਰਸ਼ ਕਰਾਂਗੇ ਔਰ ਵੱਡੀ ਜਥੇਬੰਦੀ ਦੇ ਨਾਲ ਕਰਾਂਗੇ ਅੱਜ ਪਰਿਵਾਰ ਤੇ ਮੋਤਬਰ ਸਾਰੇ ਜਿਹੜੇ ਇੱਥੇ ਖਾਨਾ ਗੇਟ ਕੀ ਮਾਏ ਪਾਏ ਸੀਗੇ ਇਹਨਾਂ ਦੇ ਨਾਲ ਜਿਹੜੀ ਆ ਬੜੀ ਵਿਸਤ੍ਰਿਤ ਸਾਡੀ ਮੀਟਿੰਗ ਜਿਹੜੀ ਆ ਹੋਈ ਹੈ ਇਸ ਦੇ ਵਿੱਚ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਵਾ ਕਿ ਜਿਸ ਦੇ ਵਿੱਚ ਸਾਰਿਆਂ ਨੇ ਸਹਿਮਤੀ ਜਤਾਈ ਹੈ ਵੀ 10 ਦਿਨਾਂ ਦੇ ਵਿੱਚ ਵਿੱਚ ਇਹ ਜਿਹੜੀ ਇਹਨਾਂ ਦੀ ਮਕਦਮੇ ਨਾਲ ਇਸ ਨੂੰ ਹੱਲ ਕਰ ਲਿਆ ਜਾਵੇਗਾ ਸਰ ਕੋਈ ਐਸਐਚਓ ਨੂੰ ਲੈ ਕੇ ਵੀ ਕਹਿੰਦੇ ਕਿ ਭਦੀ ਜੋ ਇਹਨਾਂ ਦੀ ਜੋ ਇਹਨਾਂ ਦੀ ਅਪ੍ਰੀਹੈਂਸ਼ਨ ਸੀਗੀਆਂ ਉਹ ਸੀਨੀਅਰ ਅਫਸਰ ਤੱਕ ਸਾਡੇ ਵੱਲੋਂ ਪਹੁੰਚਾਈਆਂ ਜਾਣਗੀਆਂ ਜੀ ਤੇ ਇਹਨਾਂ ਦੀ ਜਿਹੜੀ ਪਰਿਵਾਰ ਦੀ ਜਿਹੜੀ ਮੰਗ ਸੀਗੀ ਵੀ ਇਸ ਮੁਕਦਮੇ ਦੇ ਰਿਗਾਰਡਿੰਗ ਜਿਹੜੀ ਆ ਉਸ ਦੇ ਵਿੱਚ ਜਿਹੜੀ ਤਫ਼ਤੀਸ਼ ਆ ਉਹਨੂੰ ਸਾਡੇ ਡੀਐਸਪੀ ਸਾਹਿਬ ਏਸੀਪੀ ਜਸਪਾਲ ਸਿੰਘ ਜਿਹੜਾ ਸੁਪਰਵਾਈਜ਼ ਕਰਨਗੇ ਤੇ ਇਸ ਨੂੰ 10 ਦਿਨਾਂ ਦੇ ਵਿੱਚ ਹੱਲ ਕਰ ਲਿਆ ਜਾਵੇ ਜਿਹੜਾ ਦੋਸ਼ੀ ਸੀਗਾ ਉਸ ਤੇ ਕੀ ਹੁਣ ਤੱਕ ਕਰ ਬਿਲਕੁਲ ਜੀ 10 ਦਿਨਾਂ ਦਾ ਅਸੀਂ ਇਹਨਾਂ ਕੋਲ ਟਾਈਮ ਲਿਆ ਜੀ ਬਿਲਕੁਲ ਇਸ ਚੀਜ਼ ਨੂੰ ਹੱਲ ਕਰਾਂਗੇ ਦਾਹਾਂ ਜਣੇ ਦੇ ਵਿੱਚ ਪੇਸ਼ ਕਰਨਗੇ ਉਹਨਾਂ ਨੂੰ ਯ मां जो डीसीपी विशालजीत ने विश्वास दिलाया कि 10 दिन के दे भीतर यह मसला हल किया जावेगा जेडी इंक्वायरी मैडम मजीद कौर को यूं चेंज करके डीएसपी जसपाल सिंह ਨੂੰ ਦਿੱਤੀ ਹੈ ਆਸ ਰੱਖਦੇ ਹਾਂ ਕਿ जसपाल ਸਿੰਘ ਨੇ ਥੋੜੇ ਹੀ ਦਿਨਾਂ ਦੇ ਅੰਦਰ ਨਿਆਂ ਦੇਣਗੇ ਬੰਦਾ ਫੜਿਆ ਵੀ ਜਾਵੇਗਾ ਉਹਨੂੰ ਸਜ਼ਾ ਤੋਂ ਹਟਕੂ ਕਮੀਨੇ ਰਹਿਣ ਦਿੱਤੀ ਜਾਵੇਗੀ ਕਿਉਂਕਿ ਰੂਹ ਤੇ ਹੈ मैडम ਦੀ ਡੀਲਿੰਗ ਜਿਹੜੀ ਉਹਨੀ ਵਧੀਆ ਨਹੀਂ ਸੀ ਜਿਸ ਬਜਾਅ ਕੇ ਰੋਸ ਜ਼ਿਆਦਾ ਪੜ ਗਿਆ ਲੇਕਿਨ ਉਹਦੇ ਵਿੱਚ ਹੀ ਵਿਸ਼ਾਲ ਜੀ ਨੇ ਕਹਿ ਦਿੱਤਾ ਕਿ ਆਪਾਂ ਉਹਨੂੰ ਇਹ ਤੋਂ ਚੇਂਜ ਕਰਾਂਗੇ ਮੌਜੂਦਾ ਜਿਹੜਾ ਹੁਣ ਆਈਓ ਸਰ ਕਿਹਨਾਂ ਨੂੰ ਉਹ ਤਰਲੋਕ ਸਿੰਘ ਤਰਲੋਕ ਸਿੰਘ ਦੇ ਡੀਐਸਪੀ ਤਰ ਹੈ ਆਪਣੇ ਜਸਪਾਲ ਸਿੰਘ ਉਹ ਆਈਓ ਆ ਹੁਣ ਉਹ ਇਹਦੀ ਤਫਤੀਸ਼ ਕਰਕੇ ਦੇਣਗੇ ਅਗਰ ਫੇਰ ਵੀ 10 ਦਿਨ ਬਾਅਦ ਪਰਵਾਰ ਨੂੰ ਇਸ ਸੜਕ ਵੀ ਇੱਥੇ ਰਹਿਣੀ ਤੇ ਅਸੀਂ ਵੀ ਇੱਥੇ ਰਹਿਣਾ ਤਾਂ ਡਿਵੈਲਪਰ ਨਾ ਕਹੀ ਚੱਲੂਗਾ ਜੇਕਰ ਨਹੀਂ ਕੀਤਾ ਜਾਂਦਾ ਹਾਂ ਦਰਨਾਂ ਤੋਂ ਬਾਅਦ ਜਿੰਦਾ ਕਰਨ ਦੇ ਗਿਆ ਜਾਏਗਾ ਇਸ ਤੋਂ ਵਿਸ਼ਾਲ ਲੈ ਜਾਏਗਾ ਭਾਜੀ ਇਥੇ ਕੋਈ ਪਾਰਟੀ ਬਾਜ਼ੀ ਨਹੀਂ ਆ ਫਿਰ ਵੀ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਭਾਜਪੀ ਅੰਮ੍ਰਿਤਸਰ ਐਸਸੀ ਮੋਰਚਾ ਔਰ ਭਾਜਪੀ ਨੇ ਪੂਰਾ ਸਮਰਥਨ ਕੀਤਾ ਆ ਆਪਣੇ ਐਸਸੀ ਸਮਾਜ ਵਾਸਤੇ ਔਰ ਦੇਖ ਤੁਸੀਂ ਦੇਖ ਰਹੇ ਹੋ ਸਾਰਾ ਸਾਡਾ ਐਸਸੀ ਸਮਾਜ ਇਥੇ ਖੜਾ ਆ ਔਰ ਅੱਜ ਸਾਰਾ ਐਸਸੀ ਸਮਾਜ 게ਟ ਕੀ ਮਟਾਣਾ ਘੇਰਨ ਵਾਸਤੇ ਖੜਾ ਸੀ ਤੁਸੀਂ ਦੇਖ ਰਹੇ ਹੋ ਕਿ ਸਾਰਾ ਸਾਡਾ ਐਸਸੀ ਸਮਾਜ ਇਥੇ ਆ ਗਿਆ ਵਾ ਲੇਕਿਨ ਜਿਵੇਂ ਗੱਬਰ ਸਾਹਿਬ ਲਾਲ ਨੇ ਗੱਲ ਕੀਤੀ ਐ ਐਸਪੀ ਸਾਹਿਬ ਨਾਲ ਔਰ ਉਹਨਾਂ ਨੇ ਔਰ ਉਹਨਾਂ ਨੇ ਔਰ ਉਹਨੇ 10 ਦਿਨ ਦਾ ਟਾਈਮ ਲਿਆ ਵਾ ਉਹ 10 ਦਿਨ ਦੇ ਟਾਈਮ ਦੇ ਅੰਦਰ ਅੰਦਰ ਉਹਨਾਂ ਕੇ ਜਿਹੜਾ ਵਾ ਸਾਡਾ ਜਿਹੜਾ ਜਿਹਨੇ ਸੁਸਾਇਡ ਕਰਵਾਇਆ ਵਾ ਜਿਹਦੀ وجہ ਨਾਲ ਸੁਸਾਇਡ ਹੋਇਆ ਵਾ ਉਹਨੂੰ ਰੈਸਟ ਕਰਨਗੇ ਨਹੀਂ ਤੇ ਫਿਰ ਇੱਥੇ ਦੁਬਾਰਾ ਫਿਰ ਸਾਡਾ ਸਮਾਜ ਇਕੱਠਾ ਹੋ ਕੇ ਧਰਨਾ ਲਾਏਗਾ ਜੀ ਇਹ ਤਾਂ ਲੱਗਾ 10 ਦਿਨ ਦੇ ਅੰਦਰ ਇਹ ਸਮਾਜ ਦਾ ਮਸਲਾ ਹੈ ਜੇ ਜਾਤੀਆਂ ਦੀ ਗੱਲ ਕਰੀਏ ਤਾਂ ਮੈਂ ਸਵਨਕਰ ਜਾਤੀ ਨਾਲ ਸੰਬੰਧ ਰੱਖਦਾ ਸੁਨੀਲ ਕੁਮਾਰ ਪੱਟੀ ਸਾਡਾ ਯਾਰ ਸੀ ਦੋਸਤ ਸੀ ਮਿੱਤਰ ਸੀ ਸਾਡੇ ਨਾਲ ਬਹਿਣਾ ਉੱਠਣਾ ਖਾਣਾ ਪੀਣਾ ਇਕੱਠੇ ਸੀਗੇ ਬੜੀ ਮੱਧ ਭਾਗੀ ਘਟਨਾ ਹੋਈ ਹੈ ਔਰ ਪੁਲਿਸ ਦੀ ਨਿਲਾਇਕੀ ਜਿਹੜੀ ਉਹ ਸਾਹਮਣੇ ਆ ਰਹੀ ਹੈ ਕਿ 2 ਮਹੀਨੇ 10 ਦਿਨ ਹੋ ਗਏ ਨੇ ਅੱਜ ਤੱਕ ਮੁਲਜ਼ਮ ਜਿਹੜਾ ਅਰੈਸਟ ਨਹੀਂ ਕੀਤਾ ਗਿਆ ਜਦੋਂ ਕਿ ਵਿਧਾਨ ਸਭਾ ਦੇ ਵਿੱਚ ਸਾਡੇ ਸੀਐਮ ਸਾਹਿਬ ਕਹਿੰਦੇ ਨੇ ਕਿ ਪੰਜਾਬ ਦੀ ਪੁਲਿਸ ਬੜੀ ਪਰਫੈਕਟ ਹੈ ਅਗਰ ਉਹ ਪਰਫੈਕਟ ਹੈ ਤੇ ਇੱਕ ਆਪਣੇ ਥਾਣੇ ਦੀ ਹੱਦ ਦੇ ਅੰਦਰੋਂ ਬੰਦਾ ਚੋੱਕ ਕੇ ਨਹੀਂ ਲਿਆ ਸਕਦੇ ਜਦੋਂ ਕਿ ਅਮਰੀਕਾ ਦੇ ਵਿੱਚੋਂ ਬੰਦੇ ਚੋੱਕ ਕੇ ਲਿਆਏ ਜਾ ਸਕਦੇ ਨੇ ਜੇ ਇਹਨਾਂ ਨੇ 10 ਦਿਨਾਂ ਦੇ ਵਿੱਚ ਵਿੱਚ ਬੰਦੇ ਨੂੰ ਅਰੈਸਟ ਨਾ ਕੀਤਾ ਇਹ ਧਰਨਾ ਇਸੇ ਤਰ੍ਹਾਂ ਚੱਲਦਾ ਰਹੇਗਾ ਪੂਰੇ ਜੋਰ ਨਾਲ ਚੱਲਦਾ ਰਹੇਗਾ ਸਾਨੂੰ ਕਮਿਸ਼ਨਰ ਸਾਹਿਬ ਦਾ ਦਫ਼ਤਰ ਘੇਰਨਾ ਪਿਆ ਤੇ ਅਸੀਂ ਉਹ ਵੀ ਘੇਰਾਂਗੇ